ਮੇਨੂੰ ਮਾਣੇ ਆਪਣੇ ਪੁੱਤ ਚੀਜ਼ ਤੇ ਫੋਨ ਤੇ ਕਾਲ ਹੋਈ ਸੀ 7 ਤਰੀਕ ਦੀ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਛੱਡੇ ਆ ਜਾ 7 ਨੂੰ 11 ਦਾ ਵਿਆਹ ਹੀ ਤੇ ਆ ਜਾ ਅੰਦਰ ਨਹੀਂ ਹੁੰਦੀ ਮੈਂ ਫਰਵਰੀ ਚ ਛੁੱਟੀ ਹਾਂਗਾ ਉਹਦਾ ਵਿਆਹ ਦੀ ਸਪਨੇ ਵੀ ਸੁਝੋ ਜਾ ਰਹੇ ਸੀ ਗਿਆ 8 ਕੱਲ੍ਹ ਵਾ ਕਿ ਗਿਆ ਇਹ ਪੱਤੀ ਅਗਸਤ ਨੂੰ ਗਿਆ ਸੀ ਮਾਰਚ-ਅਪ੍ਰੈਲ ਦਾ ਵਿਆਹ ਤੇ ਮਾਰਚ-ਅਪ੍ਰੈਲ ਦਾ ਵਿਆਹ ਹੀ ਕਬ ਨਾ ਜੁੰਦੀ ਹਾਂ ਪਰ ਹੁਣ ਚੀਜ਼ਾਂ ਹੁਣ ਕਰ ਨਹੀਂ ਸਕਦੀ ਜੈ ਨਾਰਦੇ ਜੈ ਭਾਰਤ ਮਾਤਾ ਦੀ ਜੈ ਭਾਰਤ ਉਹ ਸਾਡੇ ਨਾਰੇ ਬੋਲੇ ਨਾਲ ਹੀ ਰਹੇ ਚੰਗਾ ਉਹ ਤਾਂ ਆਪਣੀ ਜਨਨ ਸ਼ੁਰੂ ਕਰਦੇ ਸਤ ਅਸੀਂ ਬੜੇ ਆਸੇ ਦੇ ਸੋਗਮਈ ਟਾਈਮ ਤੇ ਖੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਕਨੂਨ ਬਲਾਕ ਦਾ ਪਿੰਡ ਪੈਣੀ ਖਾਦਰ ਜਿਹਦਾ 30 ਸਾਲਾਂ ਸਾਡਾ ਫੌਜੀ ਸੈਨਿਕ ਗੋਪੀ ਸਿੰਘ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆਪਣੇ ਅੱਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਦਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਸ਼ ਦੀ ਸਰਦਾਰਾਂ ਦੇ ਉੱਤੇ ਖੜੇ ਆ 1000 ਦੇ ਕਰੀਬ ਆਬਾਦੀ ਐ ਇਸ ਪਿੰਡ ਦੀ ਤੇ ਸਮਝ ਲੋ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਐ ਇਸ ਪਿੰਡ ਦੀ ਬਹੁਤ ਮਤਲਬ ਕੰਟਰੀਬਿਊਸ਼ਨ ਐ ਦੇਸ਼ ਦੀ ਸੱਖਾ ਦੇ ਵਾਸਤੇ ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸ਼ਹੀਦ ਨੂੰ ਮੋਢਾ ਦੇ ਕੇ ਆਉਣਾ ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਹੀ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ ਔਰ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ 2003 'ਚ ਸ਼ਹੀਦ ਹੋਇਆ ਸੀਗਾ ਇਹ ਦੂਜਾ ਸ਼ਹੀਦ ਇਸ ਪਿੰਡ ਦਾ ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁੜੇ ਦੇਖ ਕੇ ਜਾਂਦੇ ਆ ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣਾ ਲਾ ਉਹਨੂੰ ਵੀ ਠੀਕ ਕਰਾਂਗੇ ਉਹਦੇ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ ਜਦੋਂ ਫੌਜ ਵੱਲੋਂ ਸਾਦੇ ਪੇਪਰ ਆ ਜਾਣਗੇ ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਜਦੋਂ ਇਹਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਦਵਾਦ ਦੀ ਜਿਹੜੀ ਹੈ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਵੀ ਸਿਧਾਂਤ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ ਪਰਿਵਾਰ ਦੇ ਵੱਲੋਂ ਮੰਗੀ ਸਰਕਾਰੀ ਸਹੂਲਤਾਂ ਦੀ ਆ ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ ਕੋਈ ਨਹੀਂ ਉਹ ਵੀ ਕਹਾਂਗੇ ਅਸੀਂ ਹਾਂ ਅਸੀਂ ਉਹ ਵੀ ਕਹਾਂਗੇ ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ مالی ਮਦਦ ਹੋਵੇ ਵੀ ਪਿੰਡ ਦੀ ਜਿਹੜੀ ਕਮਤ ਉਹ ਸਾਰੀਆਂ ਕਹਾਂਗੇ ਹਾਂ ਹੋਰ ਵੀ ਕੋਈ مالی ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਦੇਖੋ ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ ਆ ਉਹ ਜਿਹੜੀ ਰੋਜ਼ ਹੀ ਬੰਸਫ ਕਰਦੇ ਆ ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ ਫੌਜ ਦੇ ਜਦੋਂ ਪੇਪਰ ਆ ਗਏ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ सीएम साहब ने आप ही आ जाना जी सीएम साहब ता इन शहीदां ਦੇ ਨਾਲ ਬਹੁਤ ਪਿਆਰ ਕਰਦੇ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੈੱਕ ਭੇਜ ਦੇਣਾ ਤੁਸੀਂ ਇੱਕ ਬਤਾਓ ਅੱਜ ਜੀ ਪੈਣੀ ਸਦਰ ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀਂ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਪੈਣੀ ਸਦਰ ਦੇ ਵਿੱਚ ਬਹੁਤ 550 ਤੋਂ ਵੱਧ ਜਿਹੜੇ ਆ ਪਰਿਵਾਰ ਜਿਹੜੇ ਆ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਥੀ ਜੀ ਨੇ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ ਅਸੀਂ ਤੁਰੰਤ ਉਸਤੇ ਕਾਰਵਾਈ ਕਰਾਵਾਂਗੇ ਇਸ ਦੇ ਨਾਲ-ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ ਸਾਨੂੰ ਸਕੂਲ ਵਾਲੇ ਦੱਸਿਆ ਹੈਗਾ ਇਹ ਬਹੁਤ ਛੋਟੀ ਛੋਟੀ ਗੱਲਾਂ ਆ ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ ਬਟ ਅਸੀਂ ਇਹੀ ਚਾਹੁੰਦੇ ਆ ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜੇ ਆ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ ਇਹਦਾ ਜਿਹੜਾ ਵਿਕਾਸ ਹੋਵੇ ਤੇ ਇੱਥੇ ਦੀ ਜਿਹੜੀ ਯੁਵਾ ਪੀੜੀ ਆ ਉਹ ਇਨਸਪਾਇਰ ਹੋਵੇ ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਆ ਤੁਸੀਂ ਦੇਖੋ ਇੰਨੀ ਠੰਡ ਚ ਖੜਾ ਹੋਣਾ ਮੁਸ਼ਕਿਲ ਆ ਤੇ ਸਾਡਾ ਸ਼ਹੀਦ ਗੁਲਮਰਗ ਚ -1 ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ ਸੋ ਜਿੰਨੇ ਵੀ ਬੱਚੇ ਆ ਜਿਹੜੀ ਸਾਡੀ ਯੁਵਾ ਪੀੜੀ ਆ ਭਵਿੱਖ ਹੈ ਸਾਡਾ ਉਹ ਇਸ ਤੋਂ ਇਨਸਪਾਇਰ ਹੋਵੇ ਸਾਡੇ ਦੇਸ਼ ਦੇ ਖਾਤੇ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇਨਸਪੀਰੇਸ਼ਨ ਹੈ ਤੇ ਅਸੀਂ ਚਾਹਵਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਆ ਮਿਟੋ ਹੋਵੇ ਤੇ ਆਉਣ ਵਾਲੀ ਪੀੜ੍ਹੀਆਂ ਲਈ ਗੁਰਪ੍ਰੀਤ ਸਿੰਘ ਸ਼ੇਨੂ ਯਾਦ ਰੱਖੋ ਧੰਨਵਾਦ ਸਰ ਅੱਜ ਤੁਸੀਂ ਵੀ ਬੰਤਿਓ ਮਾਤਾ ਜੀ ਨੇ ਹੌਸਲਾ ਦਿੱਤਾ ਕਿ ਹੈਗੇ ਆਪਾਂ ਸੁਰੱਖਤ ਵੀ ਪਰਿਵਾਰ ਦੇ ਨਾਲ ਆਈ ਅੱਜ ਅਸੀਂ ਸਾਰੇ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਸੀ ਆਏ ਹੈ ਦੁੱਖ ਸਾਂਝਾ ਕਰਨ ਆਏ ਹੈ ਪਰਿਵਾਰ ਦੇ ਨਾਲ ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ ਉਹਨਾਂ ਨੂੰ ਮੈਂ ਇਹ ਹੀ ਦੱਸਿਆ ਕਿ ਸ਼ਹੀਦ ਕੱਲਾ ਪਰਿਵਾਰ ਦਾ ਨਹੀਂ ਹੁੰਦਾ ਉਹ ਪੂਰੇ ਦੇਸ਼ ਦਾ ਹੁੰਦਾ ਉਹ ਸਾਡੇ ਸਾਰਿਆਂ ਦੇ ਲਈ ਹੁੰਦਾ ਅਸੀਂ ਵੀ ਉਹਨਾਂ ਹੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਕੋਈ ਵੀ ਚੀਜ਼ ਜ਼ਰੂਰ ਹੈਗੀ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਸਾਡਾ ਫਰਜ਼ ਵੀ ਬਣਦਾ ਹੈ ਤੇ ਅੱਜ ਕਾਫੀ ਇਹ ਦੁੱਖ ਭਰਾ ਮਾਹੌਲ ਹੈ ਕਿਉਂਕਿ ਇਹ ਅਨਫੋਰਚੂਨੇਟ ਹੈ ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲ ਪੂਰੇ ਦੇਸ਼ ਨੂੰ ਪੂਰੇ ਆਪਣੇ ਪਿੰਡ ਨੂੰ ਇਨਸਪਾਇਰ ਕਰਕੇ ਜਾਂਦਾ ਹੈ ਸੋ ਉਹ ਅਸੀਂ ਯੁਵਾ ਪੀੜੀ ਜਿਹੜੀ ਹੈ ਨਵੀਂ ਰਿਕਵੈਸਟ ਕਰਦੇ ਆ ਕਿ ਵੀ ਉਹ ਫੌਜ ਆਰਮੀ ਇਹ اور ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਣ ਤੇ ਇਦਾਂ ਹੀ ਇਸ ਐਗਜ਼ਾਮਪਲ ਨੂੰ ਫੋਲੋ ਕਰੇ